ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ ਹਰਨਾਮ ਸਿੰਘ ਧੂਮੇ ਨੇ ਮਹਾਰਾਸ਼ਟਰ ਦੇ ਵਿੱਚ ਬਿਆਨ ਦਿੱਤਾ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਸੁਸਾਇਟੀ ਐਬਸਫੋਰਡ ਵੱਲੋਂ ਇਸ ਬੰਦੇ ਦੇ ਉਸ ਬਿਆਨ ਦਾ ਪੂਰੀ ਤਰ੍ਹਾਂ ਬਾਈਕਾਟ ਕੀਤਾ ਜਾਂਦਾ ਆ। ਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਆ ਕਿ ਇਹ ਤਾਂ ਪਤਾ ਸੀ ਕਿ ਭਾਰਤ ਦੀਆਂ ਏਜੰਸੀਆਂ ਨੇ ਟਕਸਾਲ ਦੇ ਉੱਤੇ ਕਬਜ਼ਾ ਕਰਨ ਲਈ ਇਸ ਮਹੰਤ ਨੂੰ ਲਿਆ ਕੇ ਬਿਠਾਇਆ ਸੀਗਾ, ਪਰ ਹੁਣ ਇਹ ਬਿਲਕੁਲ ਨੰਗਾ ਹੋ ਚੁੱਕਾ। ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਇਸ ਬੰਦੇ ਨੂੰ ਕਿਸੇ ਵੀ ਨਾਰਥ ਅਮਰੀਕਾ ਜਾਂ ਇੰਡੀਆ ਦੇ ਵਿੱਚ ਮੂੰਹ ਨਾ ਲਾਇਆ ਜਾਵੇ।
ਇੱਕ ਕਹਾਵਤ ਤਾਂ ਹੈਗੀ ਆ ਕਿ ਦੇਰ ਆਏ ਦਰੁਸਤ ਆਏ। ਬਾਕੀ ਗੱਲ ਆਪਾਂ ਬਾਅਦ ਚ ਕਰਦੇ ਸੁਣਦੇ ਹਾਂ। ਪਹਿਲਾਂ ਮੇਨ ਚੀਜ਼ ਹੈ ਕਿ ਹੁਣ ਤੱਕ ਕੋਈ ਇਹਦੇ ਖਿਲਾਫ ਬੋਲਿਆ ਹੀ ਨਹੀਂ ਸੀ, ਜਦ ਕਿ ਇਹਦੇ ਖਿਲਾਫ ਉਦੋਂ ਹੀ ਬੋਲਣਾ ਚਾਹੀਦਾ ਸੀ ਜਦੋਂ ਇਹ ਦਮਦਮੀ ਟਕਸਾਲ ਦਾ ਮੁਖੀ ਬਣ ਜ਼ਬਰਦਸਤੀ ਬਣ ਰਿਹਾ ਸੀ ਜਾਂ ਬਣ ਗਿਆ ਸੀ ਜਾਂ ਬਣਨ ਲੱਗਾ ਸੀ ਜਾਂ ਬਣਾਇਆ ਜਾ ਰਿਹਾ ਸੀ। ਪਰ ਹੱਦ ਹੋ ਗਈ ਇਹੋ ਜਿਹੇ ਸਰਕਾਰੀ ਸਾਂਢ ਨੂੰ ਕਿਸੇ ਨੇ ਰੋਕਿਆ ਨਹੀਂ, ਬੋਲਿਆ ਨਹੀਂ, ਟੋਕਿਆ ਨਹੀਂ। ਚਲੋ ਦੇਰ ਆਏ ਦਰੁਸਤ ਆਏ, ਹੁਣ ਹੀ ਸਹੀ ਇਹਦੇ ਖਿਲਾਫ ਕੋਈ ਬੋਲਣ ਤਾਂ ਲੱਗੇ। ਸ਼ੁਰੂਆਤ ਤਾਂ ਹੋਈ ਆ, ਸ਼ੁਰੂਆਤ ਹੋਈ ਆ ਤੇ ਅੰਤ ਵੀ ਇਹਦਾ ਵਧੀਆ ਹੋਊਗਾ, ਫੈਸਲਾ ਵਧੀਆ ਹੋਊਗਾ। ਇਹੋ ਜਿਹੇ ਸਰਕਾਰੀ ਸਾਂਢਾਂ ਨੂੰ ਨੱਥ ਪਾਉਣੀ ਜ਼ਰੂਰੀ ਆ। ਇਹ ਸ਼ੁਰੂ ਤੋਂ ਹੀ ਬੀਜੇਪੀ ਆਰਐਸਐਸ ਦੇ ਬੰਦੇ ਆ ਔਰ ਉਹੀ ਬਸ ਉਹਨਾਂ ਦਾ ਹੀ ਅਨੁਸਾਰ ਚੱਲ ਰਿਹਾ ਸੀ ਤੇ ਹੁਣ ਖੁੱਲ੍ਹ ਕੇ ਮੈਦਾਨ ਵਿੱਚ ਆ, ਕਿਉਂਕਿ ਇਹਨਾਂ ਨੂੰ ਯਕੀਨ ਹੋ ਗਿਆ ਕਿ ਹੁਣ ਕੰਮ ਚੱਲ ਗਿਆ, ਹੁਣ ਨਹੀਂ ਕੋਈ ਬੋਲਦਾ, ਤੇ ਹੁਣ ਇਹ ਖੁੱਲ੍ਹ ਕੇ ਮੈਦਾਨ ਵਿੱਚ ਆਪਣੇ ਜਿਹੜੇ ਪੈਰੋਕਾਰ ਹੈ ਉਹਨਾਂ ਦੇ ਸਮਰਥਨ 'ਚ ਆ ਗਏ ਆ। ਤੇ ਹੁਣ ਸ਼ੁਰੂਆਤ ਹੋਈ ਆ ਕੁਛ ਲੋਕਾਂ ਵੱਲੋਂ ਤੇ ਆਹਿਸਤਾ ਆਹਿਸਤਾ ਇਹ ਵਧੂਗੀ ਤੇ ਇਹੋ ਜਿਹੇ ਬੰਦਿਆਂ ਦਾ ਬਾਈਕਾਟ ਜਾਂ ਇਹਨਾਂ ਨੂੰ ਆਊਟ ਕਰਨਾ ਹੀ ਪਊਗਾ, ਕਿਉਂਕਿ ਇਹ ਸਾਡੇ ਲਈ ਨਾਸੂਰ ਹੈ। ਇਹ ਸਾਡੀਆਂ ਜੜ੍ਹਾਂ ਵੱਢਣ ਡਏ ਸਾਡੇ ਵਿੱਚ ਬੈਠ ਕੇ, ਸਾਡੇ ਸੰਸਾਧਨ ਬੇਕਾਰ ਕਰ ਰਹੇ ਆ, ਸਾਡੀ ਪਾਵਰ ਨੂੰ ਵੰਡ ਰਹੇ ਆ ਤੇ ਇਸ ਕਰਕੇ ਸਾਡਾ ਨੁਕਸਾਨ ਹੋ ਰਿਹਾ। ਇਹਨਾਂ ਨੂੰ ਨੰਗਿਆਂ ਕਰਕੇ ਆਊਟ ਕਰਨਾ ਹੀ ਪਊਗਾ। ਧੰਨਵਾਦ ਹੈ ਤੁਹਾਡਾ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਮਤਾ ਪਾਇਆ ਔਰ ਬਹੁਤ ਵਧੀਆ ਚੀਜ਼ ਆ। ਸਾਰਿਆਂ ਨੂੰ ਐਵੇਂ ਕਰਨਾ ਚਾਹੀਦਾ ਵਾ, ਆਪਾਂ ਨੂੰ ਸਾਰਿਆਂ ਨੂੰ ਇਹਦੇ ਖਿਲਾਫ ਤੁਰਨਾ ਚਾਹੀਦਾ ਕਿਉਂਕਿ ਇਹ ਸਰਕਾਰੀ ਬੰਦਾ ਵਾ। ਧੰਨਵਾਦ।